ਸਤਿ ਸ੍ਰੀ ਅਕਾਲ ਫੈਮਿਲੀ। ਅੱਜ ਅਸੀਂ ਬਣਾ ਰਹੇ ਹਾਂ ਰੈਸਪੀ ਸੁੱਕੇ ਆਲੂ, ਕਿਉਂਕਿ ਅੱਜ ਬਹੁਤ ਬਰਸਾਤ ਹੋ ਰਹੀ ਹੈ, ਬਹੁਤ ਮੀਂਹ ਪੈ ਰਿਹਾ ਹੈ ਤੇ ਗਲੀ ਵਿੱਚ ਕੋਈ ਵੀ ਸਬਜ਼ੀ ਵਾਲਾ, ਰੇਹੜੀ ਵਾਲਾ ਨਹੀਂ ਆਇਆ। ਥੋੜ੍ਹੀ ਜਿਹੀ ਸਾਡੀ ਸਬਜ਼ੀ ਬਣੀ ਪਈ ਹੈ। ਚਲੋ ਅਸੀਂ ਸੋਚਿਆ ਚਲੋ ਥੋੜ੍ਹੇ ਜਿਹੇ ਨਾਲ ਸੁੱਕੇ ਆਲੂ ਬਣਾ ਲੈਂਦੇ ਹਾਂ ਤੇ ਉਹਦੇ ਨਾਲ ਅਸੀਂ ਅੱਜ ਰੋਟੀ ਖਾਵਾਂਗੇ। ਤੇ ਆਹ ਵੇਖੋ, ਅਸੀਂ ਆਲੂ ਆਪਣੇ ਲੈ ਲਿੱਤੇ ਨੇ। ਹੁਣ ਅਸੀਂ ਇਹਨਾਂ ਨੂੰ ਸਭ ਤੋਂ ਪਹਿਲਾਂ ਛਿੱਲ ਕੇ ਤੇ ਬੜੇ ਵਧੀਆ ਤਰੀਕੇ ਕੱਟਾਂਗੇ। ਆਹ ਦੇਖੋ ਜੀ, ਅਸੀਂ ਆਲੂ ਆਪਣੇ ਛਿੱਲਣ ਲੱਗੇ ਹਾਂ। ਬਹੁਤ ਹੀ ਵਧੀਆ ਤਰੀਕੇ ਇਹਨਾਂ ਨੂੰ ਛਿੱਲ ਲਵਾਂਗੇ। ਛਿੱਲ ਕੇ ਤੇ ਫੇਰ ਅਸੀਂ ਕੱਟ ਕੇ ਬਣਾਵਾਂਗੇ। ਬੜੀ ਜਲਦੀ ਬਣਾਵਾਂਗੇ ਤੇ ਬਹੁਤ ਵਧੀਆ ਬਣਾਵਾਂਗੇ। ਇਹਦੇ ਵਿੱਚ ਅਸੀਂ ਬਹੁਤੇ ਮਸਾਲੇ ਵੀ ਨਹੀਂ ਪਾਣੇ ਤੇ ਬਹੁਤ ਵਧੀਆ ਬਣਾਣੇ ਨੇ, ਜਿਹਦੇ ਨਾਲ ਸਾਡੀ ਦਾਲ ਦੇ ਨਾਲ ਰੋਟੀ ਬਹੁਤ ਵਧੀਆ ਲੱਗ ਸਕੇ। ਇਹ ਦੇਖੋ, ਅਸੀਂ ਚਾਰ ਪੰਜ ਆਲੂ ਲਏ ਨੇ। ਆਲੂ ਵੀ ਅਸੀਂ ਵੱਡੇ ਵੱਡੇ ਲਏ ਨੇ। ਦੇਖੋ ਤੁਸੀਂ, ਬੜੇ ਚੰਗੇ ਤਰੀਕੇ ਅਸੀਂ ਇਹਨਾਂ ਨੂੰ ਕੱਟ ਲੈਣਾ। ਬਰਸਾਤੀ ਮੌਸਮ ਹੈ, ਸਬਜ਼ੀਆਂ ਆ ਨਹੀਂ ਰਹੀਆਂ। ਰੋਟੀ ਤੇ ਖਾਣੀ ਹੈ ਨਾ, ਤੇ ਸਬਜ਼ੀ ਵੀ ਬਣਾਣੀ ਹੈ। ਇਹ ਦੇਖੋ, ਇਸੇ ਤਰੀਕੇ ਅਸੀਂ ਆਪਣੇ ਆਲੂ ਛਿੱਲ ਲੈਣੇ ਨੇ। ਆਹ ਦੇਖੋ, ਆਲੂ ਸਾਡੇ ਛਿੱਲੇ ਗਏ ਨੇ। ਹੁਣ ਅਸੀਂ ਆਪਣੇ ਆਲੂਆਂ ਨੂੰ ਕੱਟ ਲਵਾਂਗੇ ਬਹੁਤ ਵਧੀਆ ਤਰੀਕੇ। ਜਿਸ ਹਿਸਾਬ ਨਾਲ ਅਸੀਂ ਬਣਾਣੇ, ਉਸੇ ਹਿਸਾਬ ਨਾਲ ਅਸੀਂ ਇਹਦੇ ਟੁਕੜੇ ਕਰ ਲਵਾਂਗੇ। ਛੋਟੇ ਛੋਟੇ ਕੱਟਾਂਗੇ, ਜਿਹੜੇ ਲਾਲ ਵੀ ਹੋ ਜਾਣ ਤੇ ਬਹੁਤ ਟੇਸਟੀ ਬਣਨ। ਆਹ ਦੇਖੋ ਜੀ, ਅਸੀਂ ਆਲੂ ਕੱਟ ਕੇ ਰੱਖ ਲਿੱਤੇ, ਕਿੱਡੇ ਵਧੀਆ ਤਰੀਕੇ। ਵੇਖੋ, ਆਲੂ ਫਿੰਗਰ ਕੱਟ ਕੇ ਰੱਖ ਲਿੱਤੇ ਨੇ। ਇਹ ਬਿਲਕੁਲ ਸੁੱਕੇ ਬਣਾਣੇ ਇਹਨਾਂ ਨੂੰ, ਮਤਲਬ ਇਹਦੇ ਵਿੱਚ ਪਾਣੀ ਨਹੀਂ ਪਾਣਾ ਅਸੀਂ, ਇਹ ਤਲ ਕੇ ਬਣਾਣੇ ਨੇ, ਬਿਲਕੁਲ ਫਰਾਈ ਕਰਨੇ ਨੇ ਤੇ ਇਹਦੇ ਵਿੱਚ ਆਮਚੂਰ ਪਾ ਕੇ, ਖੱਟਾ ਪਾ ਕੇ ਬਣਾਵਾਂਗੇ ਤੇ ਬਹੁਤ ਹੀ ਟੇਸਟੀ ਬਣਾਵਾਂਗੇ। ਵੇਖੋ ਕਿਸ ਤਰੀਕੇ ਅਸੀਂ ਆਲੂ ਕੱਟੇ ਹੋਏ ਨੇ। ਵੇਖੋ, ਬਿਲਕੁਲ ਲੰਬੇ ਲੰਬੇ ਆਲੂ ਕੱਟੇ ਹੋਏ ਨੇ। ਵੇਖੋ ਕਿੱਡੇ ਵਧੀਆ ਤਰੀਕੇ ਕੱਟੇ। ਇਸੇ ਤਰੀਕੇ ਆਲੂ ਕੱਟਣੇ ਨੇ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣਦੇ ਨੇ। ਇਸੇ ਤਰੀਕੇ ਬਣਾਉਣਾ ਤੁਸੀਂ ਆਲੂ, ਤੁਹਾਨੂੰ ਖਾ ਕੇ ਬਹੁਤ ਹੀ ਮਜ਼ਾ ਆਏਗਾ, ਬਹੁਤ ਹੀ ਵਧੀਆ ਤੇ ਬਹੁਤ ਹੀ ਚੰਗੇ ਲੱਗਣਗੇ। ਹੁਣ ਅਸੀਂ ਇਹਨੂੰ ਸਭ ਤੋਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਪਾਣੀ ਵਿੱਚੋਂ ਧੋ ਲਵਾਂਗੇ, ਤਾਂ ਜੋ ਇਹਦੇ ਵਿੱਚ ਮਿੱਟੀ ਘੱਟਾ, ਵੇਖੋ ਪੀਲੇ ਪਏ ਹੋਏ ਨੇ, ਤਾਂ ਕਿ ਇਹਦੇ ਵਿੱਚ ਜੋ ਵੀ ਹੈ ਗੰਦ ਸਭ ਨਿਕਲ ਜਾਵੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਧੋ ਲਾਂਗੇ ਤੇ ਫਿਰ ਅਸੀਂ ਇਹਦੇ ਵਿੱਚ ਤੇਲ ਪਾ ਕੇ ਤੇ ਫਰਾਈ ਕਰਾਂਗੇ ਜੀ, ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਜੀ, ਅਸੀਂ ਆਲੂ ਧੋ ਕੇ ਕੱਟ ਕੇ ਰੱਖ ਲਿੱਤੇ ਹੋਏ ਨੇ ਤੇ ਹੁਣ ਤੁਹਾਨੂੰ ਦਿਖਾ, ਬਿਲਕੁਲ ਸਾਫ਼ ਸੁਥਰੇ ਕਰਕੇ ਰੱਖ ਲਿੱਤੇ ਨੇ ਆਲੂ ਤੇ ਇਹ ਅਸੀਂ ਮਸਾਲਾ ਪਾਵਾਂਗੇ, ਸਾਰਾ ਮਿਕਸ ਕੀਤਾ ਹੋਇਆ। ਅਸੀਂ ਇਹਦੇ ਵਿੱਚ ਕੋਈ ਪਿਆਜ਼ ਨਹੀਂ ਪਾਣੇ, ਕੋਈ ਲਸਣ ਨਹੀਂ ਪਾਣਾ, ਕੋਈ ਟਮਾਟਰ ਨਹੀਂ ਪਾਣਾ, ਸਿਰਫ ਆਲੂ ਫਰਾਈ ਕਰਾਂਗੇ ਤੇ ਇਹਨੂੰ ਤਲ ਕੇ ਬਹੁਤ ਵਧੀਆ ਤਰੀਕੇ ਬਣਾਵਾਂਗੇ। ਆਹ ਵੇਖੋ, ਅਸੀਂ ਕੜਾਹੀ ਵਿੱਚ ਆਪਣੇ ਤੇਲ ਪਾ ਕੇ ਗਰਮ ਕਰਨਾ ਰੱਖ ਦਿੱਤਾ ਹੈ ਤੇ ਹੁਣ ਅਸੀਂ ਇਹਦੇ ਵਿੱਚ ਸਭ ਤੋਂ ਪਹਿਲਾਂ ਆਲੂ ਪਾਵਾਂਗੇ ਤਾਂ ਜੋ ਸਾਡੇ ਫਰਾਈ ਹੋ ਸਕਣ। ਉਸ ਤੋਂ ਬਾਅਦ ਅਸੀਂ ਆਪਣਾ ਜਿਹੜਾ ਇਹ ਮਸਾਲਾ ਤਿਆਰ ਕੀਤਾ ਹੈ, ਅਸੀਂ ਇਹ ਆਪਣੇ ਘਰ ਦਾ ਮਸਾਲਾ ਤਿਆਰ ਕੀਤਾ, ਇਹ ਪਾਵਾਂਗੇ। ਤੇ ਆਲੂ ਵੇਖ ਲਓ ਤੁਸੀਂ, ਅਸੀਂ ਬਿਲਕੁਲ ਤਿਆਰ ਕਰਕੇ ਤੇ ਸਾਫ਼ ਸੁਥਰੇ ਕਰਕੇ ਰੱਖ ਲਿੱਤੇ ਨੇ। ਆਹ ਦੇਖੋ, ਤੇਲ ਸਾਡਾ ਸੜ ਚੁੱਕਾ ਹੈ। ਅਸੀਂ ਸਭ ਤੋਂ ਪਹਿਲਾਂ ਆਲੂ ਪਾ ਦਾਂਗੇ ਆਪਣੇ ਫਰਾਈ ਕਰਨੇ। ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ, ਬਹੁਤ ਵਧੀਆ ਬਣਦੇ ਨੇ, ਬਹੁਤ ਮਜ਼ਾ ਆਉਂਦਾ ਹੈ, ਬਹੁਤ ਹੀ ਟੇਸਟ ਆਉਂਦਾ ਹੈ। ਤੇ ਫਿਰ ਟਰਾਈ ਜ਼ਰੂਰ ਕਰਿਓ, ਬਣਾ ਕੇ ਖਾਇਓ। ਇਹ ਦੇਖੋ, ਅਸੀਂ ਪਾ ਲਿੱਤੇ ਸਾਰੇ ਆਲੂ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਕੈਮਰਾ ਨਹੀਂ ਹੈ ਮੇਰੇ ਕੋਲ, ਜਿਹਦੇ ਕਰਕੇ ਥੋੜ੍ਹੀ ਦਿੱਕਤ ਆ ਰਹੀ ਹੈ ਤੇ ਮੈਂ ਤੁਹਾਨੂੰ ਪੂਰੀ ਤਰ੍ਹਾਂ ਵਿਖਾ ਨਹੀਂ ਸਕਦੀ। ਇੱਕ ਪਾਸੇ ਅਸੀਂ ਆਪਣਾ ਆਟਾ ਗੁੰਨ ਲਵਾਂਗੇ। ਆਹ ਦੇਖੋ, ਅੱਜ ਕੱਲ੍ਹ ਆਟਾ ਵੀ ਓਨਾ ਕੁ ਲਿਆਈਦਾ ਹੈ ਤਾਂ ਜੋ ਆਟੇ 'ਚ ਸੁੰਡੀ ਨਾ ਪੈ ਸਕੇ, ਕਿਉਂਕਿ ਆਟੇ ਵਿੱਚ ਸੁੰਡੀ ਪੈ ਜਾਂਦੀ ਹੈ, ਫਿਰ ਖਾਣ ਨੂੰ ਮਨ ਨਹੀਂ ਕਰਦਾ। ਆਹ ਦੇਖੋ, ਅਸੀਂ ਆਪਣਾ ਆਟਾ ਛਾਣ ਲਾਂਗੇ ਚੰਗੀ ਤਰ੍ਹਾਂ। ਬਹੁਤ ਵਧੀਆ ਤਰੀਕੇ ਰੋਟੀ ਬਣਾਵਾਂਗੇ ਤੇ ਖਾਵਾਂਗੇ। ਜਿੰਨਾ ਕੁ ਚਾਹੀਦਾ ਓਨਾ ਕੁ ਅਸੀਂ ਗੁੰਨ ਲਵਾਂਗੇ, ਬਾਕੀ ਅਸੀਂ ਸਵੇਰੇ ਫਿਰ ਦੁਬਾਰਾ ਗੁੰਨ ਲਵਾਂਗੇ। ਆਹ ਦੇਖੋ, ਆਟਾ ਅਸੀਂ ਛਾਣ ਲਿੱਤਾ। ਆਹ ਵੇਖੋ ਜੀ, ਆਲੂ ਸਾਡੇ ਫਰਾਈ ਹੋ ਚੁੱਕੇ ਨੇ। ਵੇਖੋ ਕਿੰਨੇ ਵਧੀਆ ਲਾਲ ਹੋ ਚੁੱਕੇ ਨੇ, ਤੇਲ ਛੱਡ ਦਿੱਤਾ ਹੈ। ਹੁਣ ਅਸੀਂ ਇਹਦੇ ਵਿੱਚ ਆਪਣਾ ਜਿਹੜਾ ਮਸਾਲਾ ਅਸੀਂ ਉਹ ਪਾ ਦੇਵਾਂਗੇ। ਆਹ ਦੇਖੋ, ਜਿਹੜਾ ਅਸੀਂ ਸਾਰਾ ਮਸਾਲਾ ਆਪਣਾ ਤਿਆਰ ਕੀਤਾ, ਉਸੇ ਹੀ ਹਿਸਾਬ ਨਾਲ ਪਾਵਾਂਗੇ ਤਾਂ ਜੀ ਸਾਡਾ ਸਾਰਾ ਮਸਾਲਾ ਮਿਕਸ ਹੋ ਸਕੇ। ਆਹ ਦੇਖੋ, ਇਹਨੂੰ ਅਸੀਂ ਮਿਕਸ ਕਰ ਲਾਂਗੇ। ਆਹ ਦੇਖੋ। ਬਹੁਤ ਵਧੀਆ ਬਣਦੇ ਨੇ, ਬਹੁਤ ਹੀ ਟੇਸਟੀ ਬਣਦੇ ਨੇ। ਇਸੇ ਤਰੀਕੇ ਬਣਾਣੇ ਨੇ ਤੇ ਖਾਣੇ ਨੇ। ਆਹ ਵੇਖੋ ਜੀ, ਆਲੂ ਸਾਡੇ ਬਣ ਕੇ ਤਿਆਰ ਹੋ ਚੁੱਕੇ ਨੇ, ਬਹੁਤ ਵਧੀਆ ਬਣ ਚੁੱਕੇ ਨੇ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰਿਓ। ਜੇ ਤੁਹਾਨੂੰ ਕੋਈ ਗਲਤੀ ਲੱਗੇ ਜਾਂ ਚੰਗੇ ਵੀ ਨਾ ਲੱਗਣ ਤਾਂ ਤੁਸੀਂ ਮੈਨੂੰ ਤਦ ਵੀ ਦੱਸਿਓ। ਔਰ ਇੱਕ ਵਾਰੀ ਆਲੂਆਂ ਦੀ ਟਰਾਈ ਜ਼ਰੂਰ ਕਰਿਓ। ਬਾਏ।